ਸੋ ਜਗਜੀਤ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ। ਸੋ ਜਗਜੀਤ, ਅੱਜ ਜਿਹੜਾ ਕਿ ਜਨਤਾ ਦੇ ਹੱਥ ਵਿੱਚ ਕਿਸਮਤ ਦਾ ਫੈਸਲਾ, ਇਹਨਾਂ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ, ਜਨਤਾ ਡਿਸਾਈਡ ਕਰੇਗੀ ਕਿ ਅੱਜ ਕਿਸ ਨੂੰ ਵੋਟ ਪਾਉਣੀ ਹੈ। ਸੋ ਕੀ ਕੁਝ ਉੱਥੇ ਮਾਹੌਲ ਹੈ, ਕੀ ਕੁਝ ਸਥਿਤੀ ਹੋਈ ਹੈ? ਸੋ 7 ਵਜੇ ਤੋਂ ਇਹ ਪ੍ਰਕਿਰਿਆ ਸ਼ੁਰੂ ਹੋਣ ਵਾਲੀ ਹੈ ਤੇ ਕੀ ਖਾਸ ਜਿਹੜੇ ਕਿ ਇੰਤਜ਼ਾਮ ਨੇ ਉਹ ਕੀਤੇ ਗਏ ਨੇ? ਜੀ ਜਗਜੀਤ।
ਜੀ ਪਰਮ, ਮੈਂ ਦੱਸਣਾ ਚਾਹੁੰਦਾ ਕਿ ਲਗਾਤਾਰ ਜਿਸ ਤਰੀਕੇ ਨਾਲ 1 ਜੂਨ ਦਾ ਬੇਸਬਰੀ ਨਾਲ ਇੰਤਜ਼ਾਰ ਹੋ ਰਿਹਾ ਸੀ ਲੀਡਰਾਂ ਨੂੰ ਵੀ ਅਤੇ ਵੋਟਰਾਂ ਨੂੰ ਵੀ, ਕਿਉਂਕਿ ਵੋਟਰਾਂ ਵੱਲੋਂ ਵੀ ਇੱਕ ਹੁੰਦਾ ਕਿ ਅਸੀਂ ਨਵੀਂ ਸਰਕਾਰ ਬਣਾਉਣੀ ਹੈ ਤੇ ਉਹ ਸਰਕਾਰ ਬਣਾਉਣੀ ਹੈ ਜੋ ਆਮ ਲੋਕਾਂ ਦੇ ਹਿੱਤਾਂ 'ਚ ਕੰਮ ਕਰ ਸਕੇ। ਇਸ ਲਈ ਕਾਫੀ ਲੋਕ ਉਤਸ਼ਾਹਿਤ ਸੀਗੇ। ਉਸ ਤਰੀਕੇ ਨਾਲ ਪ੍ਰਸ਼ਾਸਨ ਵੱਲੋਂ ਵੀ ਜਿਹੜੇ ਇੰਤਜ਼ਾਮ ਕੀਤੇ ਗਏ ਨੇ। ਆਪਾਂ ਜੇ ਇਸ ਵੇਲੇ ਅਸੀਂ ਜਗਦੇਵ ਕਲਾਂ ਦੇ ਵਿੱਚ, ਜਿੱਥੇ ਕਿ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦਾ ਪਿੰਡ ਆ, ਉੱਥੇ ਖੜੇ ਆ ਕਿ ਉਹ ਥੋੜੀ ਦੇਰ ਤੱਕ, ਕਿਉਂਕਿ ਜੋ 7 ਵਜੇ VOTING ਸ਼ੁਰੂ ਹੋਣੀ ਹੈ ਤੇ ਉਹ ਵੋਟ ਪਾਉਣ ਲਈ ਆਉਣਗੇ, ਅਸੀਂ ਉਸ ਦਾ ਇੰਤਜ਼ਾਰ ਕਰ ਰਹੇ ਹਾਂ। ਉਸ ਦੇ ਨਾਲ ਅਸੀਂ ਗੁਰਦੁਆਰੇ ਵਿੱਚ ਖੜੇ ਆ, ਜਿੱਥੇ ਕਿ ਹੋ ਸਕਦਾ ਕਿ ਉਹ ਪਹਿਲਾਂ ਗੁਰਦੁਆਰਾ ਨਤਮਸਤਕ ਵੀ ਹੋਣ, ਅਸੀਂ ਉਹਨਾਂ ਦਾ ਇੰਤਜ਼ਾਰ ਕਰ ਰਹੇ ਹਾਂ। ਪਰ ਜੇ ਲਗਾਤਾਰ ਇੰਤਜ਼ਾਮਾਂ ਦੀ ਗੱਲ ਕਰੀਏ ਤੇ ਚਾਰੇ ਪਾਸੇ ਜਿਹੜੇ ਕੱਲ ਤੋਂ ਹੀ ਜਿਹੜੇ ਪੋਲਿੰਗ ਜਿਹੜੇ ਟੀਮਾਂ ਸੀਗੀਆਂ ਪਹੁੰਚ ਚੁੱਕੀਆਂ ਸੀ ਅਤੇ ਪੁਲਿਸ ਵੱਲੋਂ ਵੀ ਜਿਹੜੇ ਜਿਹੜੇ ਇੰਤਜ਼ਾਮ ਕੀਤੇ ਗਏ ਸੀ ਸਿਕਿਉਰਿਟੀ ਪਰਪਸ ਨੂੰ ਲੈ ਕੇ ਅਤੇ ਆਪਣੀਆਂ ਸਿਕਿਉਰਟੀਆਂ ਲਗਾਈਆਂ ਗਈਆਂ ਸੀ। ਉਸੇ ਤਰੀਕੇ ਨਾਲ ਜਿਸ ਤਰੀਕੇ ਨਾਲ ਜੇ ਗੱਲ ਕਰੀਏ ਆਪਾਂ ਇਹਨਾਂ ਬੂਥਾਂ ਦੀ, ਤੇ ਬੂਥਾਂ ਉੱਤੇ ਜਿਹੜੇ ਬਿਲਕੁਲ ਟੈਂਟ ਲਗਾਏ ਗਏ ਨੇ, ਟੈਂਟ ਲਗਾਉਣ ਦੇ ਨਾਲ ਨਾਲ ਜਿਹੜੇ ਪਾਣੀ ਦੇ ਇੰਤਜ਼ਾਮ ਕੀਤੇ ਗਏ ਨੇ, ਨਾਲ ਨਾਲ ਜਿਹੜੀਆਂ ਚੇਅਰਾਂ ਦਾ ਵੀ ਇੰਤਜ਼ਾਮ ਕੀਤਾ ਗਿਆ ਤੇ ਉਸ ਦੇ ਨਾਲ ਦਿਵਿਆਂਗ ਵਿਅਕਤੀਆਂ ਲਈ ਜਿਹੜੀਆਂ ਵੀਲ ਚੇਅਰਾਂ ਵੀ ਜਿਹੜੀਆਂ ਲਿਆਂਦੀਆਂ ਗਈਆਂ ਨੇ ਅਤੇ ਨਾਲ ਕੁਝ ਜਿਹੜੇ ਸੇਵਾ ਵਾਲੇ ਕਰਮਚਾਰੀ ਨੇ ਉਹ ਵੀ ਲੱਗੇ ਹੋਏ ਨੇ, ਜੇ ਕਿਸੇ ਦੀ ਕਿਤੇ ਹੈਲਪ ਕਰਨੀ ਵੀ ਤਾਂ ਹੈਲਪ ਕਰਨਗੇ। ਨਾਲ ਨਾਲ ਇਸੇ ਤਰੀਕੇ ਨਾਲ ਜਿਸ ਤਰੀਕੇ ਨਾਲ ਗੱਲ ਕੀਤੀ ਜਾਂਦੀ ਕਿ ਲੋਕਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਉਤਸ਼ਾਹ ਹੈ ਵੋਟਾਂ ਨੂੰ ਲੈ ਕੇ ਕਾਫੀ, ਕਿਉਂਕਿ ਇਹ ਪਹਿਲੀ ਵਾਰੀ ਪਰਮ ਦੇਖਣਾ ਮਿਲਿਆ ਹੋਇਆ ਕਿ ਨਹੀਂ ਤਾਂ ਵਿਧਾਨ ਸਭਾ ਦੀ ਚੋਣਾਂ 'ਚ ਜ਼ਿਆਦਾ ਲੋਕਾਂ 'ਚ ਉਤਸ਼ਾਹ ਹੁੰਦਾ ਤੇ ਇਸ ਚੋਣਾਂ ਦੇ ਵਿੱਚ ਲੋਕਾਂ 'ਚ ਘੱਟ ਉਤਸ਼ਾਹ ਹੁੰਦਾ, ਪਰ ਇਸ ਵਾਰ ਜਿਹੜਾ ਲੋਕਾਂ 'ਚ ਬਹੁਤ ਉਤਸ਼ਾਹ ਦਿਖ ਰਿਹਾ ਤੇ ਨਵੇਂ ਵੋਟਰ ਜਿਹੜੇ ਨੇ ਉਹ ਬਹੁਤ ਜ਼ਿਆਦਾ ਉਤਸ਼ਾਹਿਤ ਦਿਖ ਰਹੇ ਨੇ।
ਜੀ ਬਿਲਕੁਲ, ਨਵੇਂ ਵੋਟਰ ਨੇ ਜਿਹੜੇ ਕਿ ਪਹਿਲੀ ਵਾਰ VOTING ਕਰਨਗੇ, ਸੋ ਬੇਹੱਦ ਉਹਨਾਂ ਦੇ ਵਿੱਚ ਉਤਸ਼ਾਹ ਹੋਵੇਗਾ ਕਿਉਂਕਿ ਪਹਿਲੀ ਵਾਰ ਉਹ ਆਪਣੇ ਨੁਮਾਇੰਦੇ ਚੁਣਨਗੇ ਸਰਕਾਰ ਬਣਾਉਣ ਦੇ ਵਿੱਚ, ਕੇਂਦਰ 'ਚ ਜੋ ਸਰਕਾਰ ਬਣੇਗੀ ਤੇ ਆਪਣੇ ਹਲਕਿਆਂ ਦੇ ਵਿੱਚ ਜਿਹੜੇ ਨੁਮਾਇੰਦੇ ਜਿੱਤ ਕੇ ਆਉਣਗੇ ਉਹਨਾਂ ਦਾ ਫੈਸਲਾ ਉਹਨਾਂ ਦੇ ਹੱਥ ਦੇ ਵਿੱਚ ਹੈ। ਸੋ ਉਹਨਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਅਗਰ ਦੇਖਿਆ ਜਾ ਸਕਦਾ, ਗੱਲ ਕਰੀਏ ਤਾਂ ਜਗਜੀਤ?
ਜੀ ਬਿਲਕੁਲ, ਦੇਖੋ ਜੀ, ਆਪਾਂ ਜਿਸ ਤਰੀਕੇ ਨਾਲ ਲੋਕਾਂ ਨਾਲ ਪਹਿਲਾਂ ਵੀ ਗੱਲ ਕਰਦੇ ਰਹੇ ਹਾਂ, ਲੋਕਾਂ ਨਾਲ ਗੱਲ ਕਰਦੇ ਰਹੇ ਸੀ, ਨੌਜਵਾਨਾਂ ਨਾਲ ਗੱਲ ਕਰਦੇ ਰਹੇ, ਉਹਨਾਂ 'ਚ ਕਾਫੀ ਉਤਸ਼ਾਹ ਦਿਖਦਾ, ਕਿਉਂਕਿ ਅਸਲ 'ਚ ਨਵੇਂ ਜਿਹੜੇ ਜਿਹਨੇ ਵੀ ਪਹਿਲੀ ਵਾਰੀ VOTING ਪਾਉਣੀ ਹੈ, ਨੌਜਵਾਨਾਂ ਦੇ ਵਿੱਚ ਇਸ ਗੱਲ ਦਾ ਉਤਸ਼ਾਹ ਹੈ ਕਿ ਜਿਹੜੇ ਸਾਡੇ ਪੰਜਾਬ ਦੇ ਵੱਡੇ ਪੱਧਰ ਤੇ ਨੌਜਵਾਨ ਕਿਤੇ ਨਾ ਕਿਤੇ ਇੱਥੇ ਨੌਕਰੀਆਂ ਤੋਂ ਵਾਂਝੇ ਰਹਿੰਦੇ ਨੇ ਤਾਂ ਉਹ ਵਿਦੇਸ਼ਾਂ 'ਚ ਤੁਰੇ ਜਾਂਦੇ ਨੇ। ਉਹਨਾਂ ਚੀਜ਼ਾਂ ਨੂੰ ਲੈ ਕੇ ਲੋਕਾਂ 'ਚ ਕਾਫੀ ਉਤਸ਼ਾਹ ਆ ਕਿ ਸਰਕਾਰ ਅਜਿਹੀ ਬਣਾਈ ਜਾਵੇ ਜੋ ਜਿਹੜੀ ਹੈ ਕਿ ਆਮ ਲੋਕਾਂ ਨੂੰ ਜਿਹੜਾ ਵਾ ਨੌਜਵਾਨਾਂ ਨੂੰ ਜਿਹੜਾ ਰੋਜ਼ਗਾਰ ਦੇ ਸਕੇ। ਉਸ ਦੇ ਨਾਲ ਵੀ ਕਿਤੇ ਨਾ ਕਿਤੇ ਨੌਜਵਾਨਾਂ ਤੋਂ ਉਤਸ਼ਾਹ ਆ। ਤੇ ਬਾਕੀ ਜਿਸ ਤਰੀਕੇ ਨਾਲ ਆਪਾਂ ਦੇਖਦੇ ਹਾਂ ਕਿ ਪ੍ਰਸ਼ਾਸਨ ਵੱਲੋਂ ਜਿਸ ਤਰੀਕੇ ਨਾਲ ਪ੍ਰਬੰਧ ਕੀਤੇ ਜਾਂਦੇ ਨੇ, ਉਸ ਤਰੀਕੇ ਨਾਲ ਵੀ ਕਾਫੀ ਪ੍ਰਬੰਧਾਂ ਦਾ ਵੀ ਜਿਹੜੀ ਬਿਲਕੁਲ ਗੱਲ ਕੀਤੀ ਜਾਂਦੀ ਹੈ ਤੇ ਪ੍ਰਬੰਧਾਂ ਦੇ ਵਿੱਚ ਵੀ ਬਿਲਕੁਲ ਕਿਤੇ ਕੋਤਾਹੀ ਨਹੀਂ ਵਰਤੀ ਜਾਣੀ, ਇਸ ਤਰੀਕੇ ਨਾਲ ਬੜਾ ਪ੍ਰਬੰਧ ਕੀਤੇ ਗਏ ਨੇ। ਜੀ ਪਰਮ।
ਜੀ ਬਿਲਕੁਲ, 7 ਵਜੇ ਤੋਂ ਜਿਹੜੀ ਕਿ VOTING start ਹੋ ਜਾਵੇਗੀ ਤੇ ਜਿਹੜਾ ਮੌਸਮ ਦੀ ਅਗਰ ਗੱਲ ਕਰੀਏ, ਹਜੇ ਤਾਂ ਮੌਸਮ ਠੀਕ ਹੈ, ਲੇਕਿਨ ਜਿਵੇਂ ਜਿਵੇਂ ਸਮਾਂ ਵਧੇਗਾ, ਅੱਗੇ ਵਧੇਗਾ, VOTING ਪ੍ਰਕਿਰਿਆ ਹੁੰਦੀ ਰਹੇਗੀ ਤਾਂ ਮੌਸਮ ਦੇ ਵਿੱਚ ਵੀ ਜਿਹੜਾ ਕਿ ਤਾਪਮਾਨ ਵੀ ਵਧੇਗਾ, ਕਿਉਂਕਿ ਪਹਿਲਾਂ ਤੋਂ ਹੀ ਜਿਹੜੀ ਗਰਮੀ ਹੈ, ਹੀਟ ਵੇਵ ਚੱਲ ਰਹੀ ਹੈ। ਮੌਸਮ ਵਿਭਾਗ ਦੇ ਵੱਲੋਂ ਵੀ ਜਿਹੜੀ ਕਿ ਇਸ ਦੇ ਬਾਰੇ ਜਿਹੜਾ ਕਿ ਅਲਰਟ ਜਾਰੀ ਕੀਤਾ ਗਿਆ। ਸੋ ਲੋਕਾਂ ਦੇ ਵਿੱਚ ਵੀ ਜਿਹੜਾ ਕਿ ਮਨਾਂ ਦੇ ਵਿੱਚ ਆਵੇਗਾ ਕਿ ਅਸੀਂ ਘਰ ਤੋਂ ਬਾਹਰ ਨਿਕਲੇ ਜਾਂ ਫਿਰ ਹਰ ਲੋਕ ਸੋਚਣਗੇ ਕਿ ਅਸੀਂ ਜਲਦੀ ਤੋਂ ਜਲਦੀ ਜਿਹੜੇ ਕਿ ਆਪਣੀ VOTING ਪ੍ਰਕਿਰਿਆ ਜਿਹੜੀ ਕਿ ਕਰਕੇ ਘਰ ਵਾਪਸ ਆ ਜਾਈਏ। ਜੀ।
ਜੀ ਪਰ ਬਿਲਕੁਲ, ਜੇ ਆਪਾਂ ਸਭਾ ਹਲਕਾ ਅਜਨਾਲਾ ਦੀ ਗੱਲ ਕਰੀਏ ਤੇ ਤਕਰੀਬਨ ਜਿੰਨੇ ਵੀ ਇੱਥੇ 188 ਬੂਥ ਲੱਗਣੇ ਨੇ ਤੇ 143 ਜਿਹੜੀਆਂ ਨੇ ਪੋਲਿੰਗ ਸਟੇਸ਼ਨ ਬਣਨੇ ਨੇ, ਪਰ ਉਸ ਤਰੀਕੇ ਨਾਲ ਜਿਸ ਤਰੀਕੇ ਨਾਲ ਆਪਾਂ ਵੇਖਦੇ ਆ ਕਿ ਜਿੰਨੇ ਵੀ ਜਿਹੜੇ ਬੂਥ ਹੈਗੇ ਨੇ ਤਕਰੀਬਨ ਐਵਰੇਜ ਜਿਹੜੀ ਅਕੋਰਡਿੰਗ ਹੈ 12 ਤੋਂ 1400 ਦੇ ਵਿੱਚ ਵਿੱਚ ਇਹਨਾਂ ਦੀਆਂ ਵੋਟਾਂ ਨੇ ਤਕਰੀਬਨ, ਕਿਉਂਕਿ ਜ਼ਿਆਦਾ ਵੀ ਕੋਈ ਵੱਡੀਆਂ ਜਿਹੜੀ ਕਤਾਰਾਂ ਨਹੀਂ ਲੱਗਣੀਆਂ, ਕਿਉਂਕਿ ਲੋਕ ਜਿਹੜੇ ਨੇ ਜਿਸ ਤਰੀਕੇ ਨਾਲ ਲੋਕ 7 ਵਜੇ ਤੋਂ ਲੋਕਾਂ ਨੂੰ ਉਤਸ਼ਾਹ ਹੈ ਤੇ ਲੋਕਾਂ ਨੇ ਜਿਹੜਾ ਟਾਈਮ ਵੀ ਇਸ ਵਾਰ, ਕਿਉਂਕਿ ਜਿਸ ਤਰੀਕੇ ਨਾਲ ਪਹਿਲਾਂ ਵਿਧਾਨ ਸਭਾ ਦੀ ਚੋਣਾਂ ਹੁੰਦੀਆਂ ਤਾਂ ਟਾਈਮ ਹੁੰਦਾ ਹੈ 8 ਵਜੇ ਤੋਂ ਲੈ ਕੇ ਸ਼ਾਮੀ 5 ਵਜੇ ਤੱਕ ਦਾ, ਪਰ ਜਿਹੜਾ ਇਸ ਵਾਰ ਟਾਈਮ ਹੈ ਜਿਹੜਾ 7 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਦਾ ਟਾਈਮ ਹੈ, ਲੋਕਾਂ ਦੇ ਵਧੀਆ ਜਿਹੜੀ VOTING ਹੋ ਸਕਦੀ ਹੈ, ਕਿਉਂਕਿ ਜਿਸ ਤਰੀਕੇ ਨਾਲ ਗਰਮੀ ਹੈਗੀ ਆ ਉਸ ਤਰੀਕੇ ਨਾਲ ਲੱਗਦਾ ਕਿ ਜਿਹੜਾ 55 ਤੋਂ 60% VOTING ਹੋ ਸਕਦੀ ਹੈ, ਪਰ ਇਸ ਵੇਲੇ ਹਾਲੇ ਜਿਹੜਾ ਮੌਸਮ ਹੈ ਗਰਮੀ ਨਹੀਂ, ਤਪਸ਼ ਨਹੀਂ ਹੈਗੀ, ਜਿਸ ਤਰੀਕੇ ਨਾਲ ਮੌਸਮ ਰਹਿੰਦਾ ਹੈ ਜਿਹੜੀ VOTING। ਪਰ ਜਿਸ ਤਰੀਕੇ ਨਾਲ ਪ੍ਰਬੰਧਾਂ ਦੀ ਗੱਲ ਕਰੀਏ ਤੇ ਪ੍ਰਬੰਧਾਂ ਵਿੱਚ ਵੀ ਬੜਾ ਵਧੀਆ ਹੈ, ਕਿਉਂਕਿ ਉਸ ਤਰੀਕੇ ਨਾਲ ਲੋਕਾਂ ਨੂੰ ਵੀ ਰਾਹਤ ਮਿਲਦੀ ਹੈ ਜਿਹੜਾ ਕਿ ਇੱਕ ਚੈੱਕ ਕਰਵਾ ਵੀ ਮੈਂ ਇਸ ਕਤਾਰ 'ਚ ਲੱਗਣਾ, ਕਿੰਨੇ ਵਜੇ ਆਵਾਂ, ਮੇਰੇ ਕੋਲ ਕਿੰਨਾ ਕੁ ਰਸ਼ ਹੋਏਗਾ, ਉਸ ਚੀਜ਼ ਦਾ ਵੀ ਕਾਫੀ ਜਿਹੜਾ ਫਾਇਦਾ ਹੋਏਗਾ। ਉਸ ਤਰੀਕੇ ਨਾਲ ਕੋਈ ਲੋਕ ਜਿਹੜੇ ਨੇ ਆਪਣੇ ਘਰਾਂ 'ਚੋਂ ਉਸੇ ਟਾਈਮ ਤੇ ਨਿਕਲਣਗੇ ਜਦੋਂ ਉਹਨਾਂ ਦੀ ਟਾਈਮ ਹੋਏਗਾ, ਵਾਰੀ ਆਏਗੀ ਤਾਂ ਉਹ ਆਪਣੀ ਵਾਰੀ ਨਾਲ ਜਾ ਕੇ ਵੋਟ ਪਾ ਸਕਣਗੇ। ਜੀ।
ਜੀ ਬਿਲਕੁਲ, ਇਸ ਵਾਰ ਜਿਹੜਾ ਕਿ WhatsApp number ਵੀ ਜਾਰੀ ਕੀਤਾ ਗਿਆ ਜਿਹੜਾ ਕਿ ਪੰਜਾਬ ਸਰਕਾਰ ਦੇ ਵੱਲੋਂ ਕਿ WhatsApp number ਤੁਸੀਂ ਉਹਨਾਂ ਵੱਲੋਂ ਜਾਰੀ ਕੀਤਾ ਗਿਆ ਹੈ ਕਿ ਆਪਣਾ WhatsApp ਤੇ ਵੋਟ ਟਾਈਪ ਕਰਕੇ ਤੁਸੀਂ ਭੇਜੋ ਤੇ ਤੁਹਾਡੇ ਜਿਹੜੇ ਕਿ ਜਿੱਥੋਂ ਤੁਸੀਂ ਵੋਟ ਪਾਣੀ ਉੱਥੋਂ ਤੁਹਾਨੂੰ ਸਾਰੀ ਜਾਣਕਾਰੀ ਮਿਲ ਜਾਵੇਗੀ, ਤੁਹਾਨੂੰ ਲੰਬੇ ਲੰਬੇ ਕਤਾਰਾਂ ਦੇ ਵਿੱਚ ਨਹੀਂ ਖੜਨਾ ਪਵੇਗਾ। ਸੋ ਇਸ ਦਾ ਕਿੰਨੀ ਕੁ ਰਾਹਤ ਪਹੁੰਚੇਗੀ ਲੋਕਾਂ ਨੂੰ, ਕਿੰਨੀ ਕੁ ਸਹੂਲਤ ਮਿਲੇਗੀ ਇਸ ਤੋਂ? ਜੀ।
ਜੀ ਬਿਲਕੁਲ, ਪਰ ਬਿਲਕੁਲ ਇਸ ਚੀਜ਼ ਦੀ ਬਹੁਤ ਰਾਹਤ ਮਿਲੇਗੀ, ਕਿਉਂਕਿ ਲੋਕਾਂ ਦੇ ਵਿੱਚ ਇਹੀ ਚੀਜ਼ ਹੁੰਦੀ ਹੈ ਕਿ ਵੋਟਰ ਜਿਹੜੇ ਹੁੰਦੇ ਨੇ ਉਹ ਵੋਟ ਪਾਉਣ ਲਈ ਤਿਆਰ ਹੁੰਦੇ ਨੇ, ਪਰ ਜਾ ਕੇ ਉਹਨਾਂ ਨੂੰ ਦੇਖਣਾ ਪੈਂਦਾ ਪਹਿਲਾਂ ਕਿ ਵੋਟ ਕਿੱਦੋਂ ਪਾਉਣੀ ਹੈ ਤੇ ਟਾਈਮ ਕਿੰਨਾ ਮਿਲੇਗਾ। ਅਸਲ ਜ਼ਿਆਦਾਤਰ ਲੋਕ ਆਪਣੇ ਕੋਈ ਕੰਮਾਂ 'ਚ ਬਿਜ਼ੀ ਹੁੰਦੇ ਨੇ, ਪਰ ਇਸ ਚੀਜ਼ ਦਾ ਕਾਫੀ ਫਾਇਦਾ ਹੋਏਗਾ, ਲੋਕ ਜਿਹੜੇ ਨੇ ਜੋ ਨਿਕਲਣ ਤੋਂ ਪਹਿਲਾਂ ਆਪਣਾ ਚੈੱਕ ਕਰਨਗੇ ਵੋਟ ਤੇ ਵੀ ਕਿ ਹਾਂ ਮੇਰੀ ਟਾਈਮ ਕਿੰਨਾ ਹੈ, ਕਿੰਨੀ ਕਿੰਨਾ ਨੇ। ਜਿਸ ਤਰੀਕੇ ਨਾਲ ਪਰ ਮੈਂ ਪਹਿਲਾਂ ਵੀ ਦੱਸਿਆ ਕਿ ਸਭ ਤੋਂ ਮੇਨ ਚੀਜ਼ ਹੈ ਕਿ ਜਿੰਨੇ 188 ਬੂਥ ਨੇ ਤੇ ਪਰ ਉਹਨਾਂ ਦੇ ਵਿੱਚ ਤਕਰੀਬਨ ਤਕਰੀਬਨ 1200 ਤੋਂ 1400 ਦੇ ਵਿੱਚ ਵਿੱਚ ਹੀ।